ਸੋ ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅਧੀਨ ਆਉਂਦੇ ਪਿੰਡ ਪੱਡਾ ਦੀ ਨਹਿਰ 'ਚੋਂ ਆ ਰਹੀ ਹੈ, ਜਿੱਥੇ ਅਣਪਛਾਤੇ ਵਿਅਕਤੀ ਦੀ ਲਾਸ਼ ਮਿਲਣ ਦੇ ਨਾਲ ਇਲਾਕੇ ਵਿੱਚ ਦਹਿਸ਼ਤ ਵਾਲਾ ਮਾਹੌਲ ਬਣਿਆ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਪੱਡਾ ਦੇ ਸਾਬਕਾ ਸਰਪੰਚ ਅਜੀਤ ਸਿੰਘ ਢਿੱਲੋਂ ਤੇ ਹੋਰਨਾਂ ਵਿਅਕਤੀਆਂ ਨੇ ਦੱਸਿਆ ਕਿ ਅੱਜ ਸਵੇਰੇ ਕਰੀਬ 6 ਵਜੇ ਉਹ ਆਪਣੇ ਖੇਤਾਂ ਨੂੰ ਖਾਦ ਪਾਉਣ ਲਈ ਨਿਕਲੇ ਤਾਂ ਨਹਿਰ ਵਿੱਚ ਬਣੀ ਠੋਕਰ ਤੇ ਇੱਕ ਅਣਪਛਾਤੀ ਲਾਸ਼ ਘੁੰਮਣ ਘੇਰੀ ਵਿੱਚ ਫਸੀ ਹੋਈ ਸੀ ਤੇ ਮੂਧੇ ਮੂੰਹ ਡਿੱਗੀ ਪਈ ਸੀ। ਉਹਨਾਂ ਨੇ ਦੱਸਿਆ ਕਿ ਇਸ ਸੰਬੰਧੀ ਉਹਨਾਂ ਵੱਲੋਂ ਥਾਣਾ ਡੇਰਾ ਬਾਬਾ ਨਾਨਕ ਅਤੇ ਐਸਐਸਪੀ ਬਟਾਲਾ ਨੂੰ ਫੋਨ ਤੇ ਸੂਚਿਤ ਕਰ ਦਿੱਤਾ ਗਿਆ, ਪਰ ਸੂਚਨਾ ਦੇਣ ਦੇ ਬਾਵਜੂਦ ਵੀ ਡੇਰਾ ਬਾਬਾ ਨਾਨਕ ਪੁਲਿਸ ਦਾ ਸਿਰਫ ਇੱਕ ਅਧਿਕਾਰੀ 6 ਘੰਟੇ ਬਾਅਦ ਮੌਕੇ ਤੇ ਪਹੁੰਚਿਆ, ਜਿਸ ਵੱਲੋਂ ਪਿੰਡ ਵਾਸੀਆਂ ਦੀ ਮਦਦ ਨਾਲ ਅੱਧ ਗਲੀ ਸੜੀ ਲਾਸ਼ ਨੂੰ ਬਾਹਰ ਕੱਢਿਆ ਗਿਆ। ਗੱਲਬਾਤ ਦੌਰਾਨ ਥਾਣਾ ਡੇਰਾ ਬਾਬਾ ਨਾਨਕ ਦੇ ਜਾਂਚ ਅਧਿਕਾਰੀ ਐਸਆਈ ਬਲਵਿੰਦਰ ਸਿੰਘ ਨੇ ਦੱਸਿਆ ਕਿ ਪਿੰਡ ਦੇ ਕੁਝ ਮੋਹਤਬਰਾਂ ਆਗੂਆਂ ਨੇ ਉਹਨਾਂ ਨੂੰ ਇਤਲਾਹ ਦਿੱਤੀ ਸੀ ਔਰ ਉਹਨਾਂ ਨੇ ਕਿਹਾ ਕਿ ਫਿਲਹਾਲ 174 ਦੀ ਕਾਰਵਾਈ ਕਰਕੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਹੈ ਅਤੇ ਇਸ ਨੂੰ ਡੈਥ ਹਾਊਸ ਬਟਾਲਾ ਦੇ ਵਿੱਚ ਰੱਖਿਆ ਜਾਵੇਗਾ। ਉਹਨਾਂ ਨੇ ਦੱਸਿਆ ਕਿ ਲਾਸ਼ ਦੇ ਹੁਲੀਏ ਤੋਂ ਲੱਗ ਰਿਹਾ ਹੈ ਕਿ ਇਹ ਕਿਸੇ ਪ੍ਰਵਾਸੀ ਭਾਰਤੀ ਦੀ ਮ੍ਰਿਤਕ ਦੇਹ ਹੈ। ਬਾਕੀ ਜਾਂਚ ਦੇ ਬਾਅਦ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਅਨੁਸਾਰ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
7 ਕੁ ਵਜੇ, 7:30 ਵਜੇ ਖਾਦ ਪਾਉਣ ਆਏ ਆ ਤੇ ਸਾਡੀ ਜ਼ਮੀਨ ਦੇ ਨੇੜੇ ਠੋਕਰ ਆ ਤੇ ਉੱਥੇ ਲਾਸ਼ ਪਈ ਆ।
ਜੀ, ਜੀ।
ਲਾਸ਼ ਪਈ ਆ ਤੇ ਅਸੀਂ ਫਿਰ ਚਾਰਾ ਕੀਤਾ ਵੀ ਇਹਦਾ ਪੁਲਿਸ ਅਧਿਕਾਰੀਆਂ ਨੂੰ ਪਤਾ ਦੱਸਿਆ ਜਾਏ।
ਹਾਂਜੀ, ਹਾਂਜੀ।
ਫਿਰ ਅਸੀਂ ਥਾਣੇ ਵੀ ਫੋਨ ਕੀਤਾ।
ਜੀ, ਜੀ।
ਫਿਰ ਅਸੀਂ ਬਟਾਲਾ ਐਸਐਸਪੀ ਨੂੰ ਫੋਨ ਕੀਤਾ।
ਜੀ, ਜੀ।
ਤੇ ਹੁਣ ਇੱਕ ਸਰਦਾਰ ਮੁਲਾਜ਼ਮ ਆਇਆ ਵਾ।
ਜੀ, ਜੀ।
ਤੇ ਹੁਣ ਇੱਥੇ ਵਾਹਵਾ ਇੱਥੇ ਪਿੰਡ ਦੇ ਬੰਦੇ ਇਕੱਠੇ ਹੋਏ ਨੇ, ਪੱਤਰਕਾਰ ਪੱਬਾਂ ਵਾਲੀ ਤੋਂ ਵੀ ਆਏ ਆ, ਸ਼ਾਹਪੁਰ ਤੋਂ ਵੀ। ਤੇ ਹੁਣ ਲਾਸ਼ ਕੱਢਣ ਦਾ ਚਾਰਾ ਕਰਨ ਡਏ ਆ ਤੇ ਅਸੀਂ ਇਹੋ ਸੋਚਿਆ ਸੀ ਵੀ ਜਿਹਦੀ ਲਾਸ਼ ਆ ਉਹਨੂੰ ਪਤਾ ਲੱਗ ਸਕੇ। ਤੇ ਸਵੇਰ ਦਾ ਕੋਈ ਆਇਆ ਨਹੀਂ ਇੱਥੇ।
ਜੀ, ਜੀ।
ਅਸੀਂ ਬੜਾ ਚਾਰਾ ਚੂਰਾ ਕੀਤਾ।
ਹੁਣ ਕੀ ਕਾਰਵਾਈ ਹੋਈ ਹੈ?
ਤੇ ਹੁਣ ਲਾਸ਼ ਲੱਗੇ ਨੇ ਕੱਢਣ।
ਜੀ, ਜੀ।
ਤੇ ਚਲੋ ਭਲਾ ਇਹੋ ਹੀ ਆ ਵੀ ਕਿਸੇ ਨੂੰ ਲਾਸ਼ ਮਿਲ ਸਕੇ। ਵਗੈਰਾ ਨਹੀਂ ਅਜੇ ਥੋੜੀ ਹੋਈ, ਅਜੇ ਵੇਖਣ ਵੂਖਣ ਹੀ ਡਏ ਨੇ ਵੀ ਕਿੱਦਾਂ ਦੇ ਕੱਪੜੇ ਆ, ਕਿੱਦਾਂ ਦੀ, ਕਿੰਨੀ ਕੁ ਉਮਰ ਆ। ਸਰਦਾਰ ਆ, ਹੈਗਾ ਸਰਦਾਰ ਆ ਤੇ 60-65 ਸਾਲ ਉਮਰ ਆ। ਤੇ ਸਿਰ ਜਿਹੜਾ ਵਾ ਉਹ ਚਿੱਟੇ ਵਾਲ ਨੇ। ਤੇ ਲੱਗੇ ਆ ਲਾਸ਼ ਕੱਢਣ ਤੇ ਮੈਨੂੰ ਹੁਣ ਆਖਣ ਡਏ ਨੇ ਵੀ ਜਾਈਂ ਨਾ, ਇੱਥੇ ਰਹੋ ਤੇ ਜਿਹੜੀ ਕਾਰਵਾਈ ਕਰਨੀ ਆ ਤੇਰੇ ਆਧਾਰ ਤੇ ਕਰਨੀ ਆ।
ਅਨਨੋਨ ਲਾਸ਼ ਪਿੰਡ ਪੱਡਿਆਂ ਦੇ ਲਾਗੋਂ ਅਜੀਤ ਸਿੰਘ ਸਰ ਸਾਬਕਾ ਸਰਪੰਚ ਦੀ ਇਤਲਾਹ ਦੀ ਇਨਫੋਰਮੇਸ਼ਨ ਤੇ ਉੱਥੇ ਮਿਲੀ ਆ ਜੇ ਜਿਹੜੀ ਲਾਸ਼ ਜਿਹੜੀ ਆ ਭਈਆ ਨਾਮ ਵਿਅਕਤੀ ਦੀ ਆ, ਜਿਸ ਨੂੰ 74 ਦੀ ਕਾਰਵਾਈ ਕਰਕੇ ਡੈੱਡ ਹਾਊਸ ਬਟਾਲੇ ਰੱਖਿਆ ਜਾ ਰਿਹਾ 72 ਘੰਟਿਆਂ ਲਈ ਤੇ ਜਿਸ ਸੰਬੰਧੀ ਅਗਲੇ ਦੀ ਕਾਰਵਾਈ ਪੋਸਟਮਾਰਟਮ ਕਰਾਇਆ ਜਾਵੇਗਾ ਜੀ। ਪੱਡਿਆਂ ਦੇ ਸੂਏ ਲਾਗੇ ਪਈ ਹੈ ਜੀ ਠੋਕਰ ਦੇ ਉੱਪਰ।